ਭਾਗ ਬਾਈਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਜਿੰਦਰ ਅੱਜ ਕੰਮ ਤੋਂ ਆ ਕੇ ਰੋਟੀ ਖਾ ਕੇ ਸੋ ਗਿਆ ਸੀ। ਜਿੰਦਰ ਨੇ ਫੈਕਟਰੀ ਦੇ ਬਾਹਰ ਬਣੇ ਸਾਈਕਲ ਸਕੂਟਰ ਸਟੈਂਡ 'ਤੇ ਆਪਣਾ ਸਕੂਟਰ ਖੜ੍ਹਾ ਕੀਤਾ ਤੇ ਆਪਣੇ ਪਰਸ ਵਿੱਚੋਂ ਸਲਿੱਪ ਕੱਢ ਕੇ ਵਾਚਮੈਨ ਨੂੰ ਦਿਖਾਈ। ਉਹ ਉਸਨੂੰ ਸਿੱਧਾ ਹਰਦੇਵ ਸਿੰਘ ਕੋਲ ਲੈ ਗਿਆ। ਅੱਗੋਂ ਉਸਨੇ ਜਿੰਦਰ ਨੂੰ ਸਿੱਧਾ ਰੋਹਿਤ ਨਾਲ ਮਿਲਾ ਦਿੱਤਾ। ਰੋਹਿਤ ਨੇ ਉਸਦੇ ਸਰਟੀਫਿਕੇਟ 'ਤੇ ਤਿੰਨ ਚਾਰ ਸਵਾਲ ਪੁੱਛੇ ਤੇ ਉਸਨੂੰ ਕੰਮ 'ਤੇ ਰੱਖ ਲਿਆ। ਰੱਖਣਾ ਤਾਂ ਸੀ ਹੀ, ਕਿਉਂਕਿ ਸ਼ਾਮੋ ਬੀਬੀ ਦੀ ਸਿਫਾਰਿਸ਼ ਜੋ ਸੀ। ਜਿੰਦਰ ਖੁਸ਼ ਸੀ। ਉਸਨੇ ਹਰੀ ਦੇ ਸਮਝਾਉਣ 'ਤੇ ਕੰਮ ਸ਼ੁਰੂ ਕਰ ਦਿੱਤਾ। ਜਲਦੀ ਹੀ ਉਹ ਕੰਮ ਸਿੱਖ ਗਿਆ ਤੇ ਆਪਣਾ ਕੰਮ ਪੂਰੀ ਲਗਨ ਨਾਲ ਕਰਨ ਕਰਨ ਲੱਗਾ। ਦੁਪਹਿਰ ਲੰਚ ਟਾਈਮ ਵੀ ਹਰੀ ਉਸਦੇ ਕੋਲ ਆਇਆ। ਦੋਵੇਂ ਆਪਣੇ ਲੰਚ ਬਾਕਸ ਲੈ ਕੇ ਕੰਟੀਨ ਵੱਲ ਚਲੇ ਗਏ। ਦੋਵਾਂ ਨੇ ਲੰਚ ਕੀਤਾ ਤੇ ਚਾਹ ਵੀ ਪੀਤੀ। ਹਰੀ ਨੇ ਕੰਟੀਨ ਵਾਲੇ ਨੂੰ ਪੈਸੇ ਦਿੰਦਿਆਂ ਕਿਹਾ, "ਭਾਅ ਜੀ, ਆਹ ਮੇਰਾ ਛੋਟਾ ਵੀਰ ਹੈ, ਹੁਣ ਇਸਦੀ ਚਾਹ ਪਾਣੀ ਦੀ ਜ਼ਿੰਮੇਵਾਰੀ ਤੁਹਾਡੀ।" ਜਿੰਦਰ ਬਹੁਤ ਖੁਸ਼ ਸੀ। ਉਸਦਾ ਆਪਣਾ ਕੋਈ ਭਰਾ ਨਹੀਂ ਸੀ ਤੇ ਉਸਨੂੰ ਅੱਜ ਭਰਾਵਾਂ ਵਰਗਾ ਯਾਰ ਮਿਲ ਗਿਆ ਸੀ। ਛੁੱਟੀ ਵੇਲੇ ਤੱਕ ਰੋਹਿਤ ਦੇ ਪਾਪਾ ਰਾਜੀਵ ਬਾਂਸਲ ਵੀ ਆ ਗਏ ਸਨ। ਰੋਹਿਤ ਨੇ ਜਿੰਦਰ ਬਾਰੇ ਆਪਣੇ ਪਾਪਾ ਨੂੰ ਦੱਸਿਆ ਕਿ ਤੁਹਾਡੀ ਗੈਰ ਹਾਜ਼ਰੀ 'ਚ ਮੈਂ ਨਵਾਂ ਬੰਦਾ ਕੰਮ 'ਤੇ ਰੱਖ ਲਿਆ ਹੈ, ਜਿਸ ਬਾਰੇ ਸ਼ਾਮੋ ਬੀਬੀ ਨੇ ਗੱਲ ਕੀਤੀ ਸੀ। ਬਲਜਿੰਦਰ ਵਿੱਚ ਬਹੁਤ ਕਾਬਲੀਅਤ ਹੈ। ਹਰਦੇਵ ਭਾਅ ਜੀ ਵੀ ਤਾਰੀਫ਼ ਕਰਦੇ ਸਨ ਉਸਦੀ। ਘਰ ਜਾਣ ਵੇਲੇ ਜਿੰਦਰ ਹਰੀ ਦੇ ਪੈਰੀਂ ਹੱਥ ਲਾਉਣ ਲੱਗਾ ਤਾਂ ਹਰੀ ਨੇ ਵਿਚਾਲਿਓਂ ਹੀ ਫੜ ਕੇ ਘੁੱਟ ਕੇ ਜੱਫੀ ਪਾ ਲਈ। "ਕਿਹੜੇ ਮੂੰਹ ਨਾਲ ਸ਼ੁਕਰੀਆ ਕਰਾਂ ਭਰਾਵਾ ਤੇਰਾ, ਐਡਾ ਵਧੀਆ ਕੰਮ ਦਿਵਾਉਣ ਲਈ।" ਜਿੰਦਰ ਉਸਦੇ ਅੱਗੇ ਹੱਥ ਜੋੜੀ ਖੜ੍ਹਾ ਸੀ। "ਨਾ ਨਾ ਭਰਾਵਾ, ਹੱਥ ਨਾ ਜੋੜ, ਉਸ ਪਰਮਾਤਮਾ ਦਾ ਸ਼ੁਕਰ ਕਰ ਜਿਹਨੇ ਰੁਜ਼ਗਾਰ ਦਿੱਤਾ, ਨਾਲੇ ਇਹ ਤਾਂ ਸ਼ਾਇਦ ਧੀਆਂ ਦੇ ਕਰਮਾਂ ਦਾ ਮਿਲਿਆ। ਹੁਣ ਤੂੰ ਜੀਅ ਲਾ ਕੇ ਕੰਮ ਕਰ ਚੱਲ ਤੇ ਡੋਰਾਂ ਉਸ ਪਰਮਾਤਮਾ 'ਤੇ ਛੱਡ ਦੇ। ਚੱਲ ਹੁਣ ਘਰ ਚੱਲੀਏ।" ਹਰੀ ਨੇ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਸਾਈਕਲ ਸਕੂਟਰ ਸਟੈਂਡ ਆ ਗਏ ਤੇ ਆਪੋ ਆਪਣੇ ਘਰ ਚਲੇ ਗਏ। ਜਿੰਦਰ ਰਸਤੇ ਵਿੱਚੋਂ ਇੱਕ ਮਿਠਾਈ ਦਾ ਡੱਬਾ ਖਰੀਦ ਲਿਆ ਉਸਨੇ। ਸਕੂਟਰ ਦੀ ਆਵਾਜ਼ ਸੁਣ ਦੋਨੇ ਕੁੜੀਆਂ ਭੱਜੀਆਂ ਆਈਆਂ ਤੇ ਜਿੰਦਰ ਨੇ ਦੋਵਾਂ ਨੂੰ ਪਿਆਰ ਕੀਤਾ। ਬੰਸੋ ਨੇ ਮਿਠਾਈ ਫੜ ਕੇ ਘਰ 'ਚ ਬਣੇ ਮੰਦਰ ਵਿੱਚ ਜਾ ਕੇ ਮੱਥਾ ਟੇਕਿਆ ਤੇ ਸਭ ਨੂੰ ਵੰਡੀ। ਪਿੰਕੀ ਜਿੰਦਰ ਨੂੰ ਪਾਣੀ ਦਾ ਗਲਾਸ ਦੇ ਦੇ ਕੇ ਚਾਹ ਧਰ ਦਿੱਤੀ। ਅੱਜ ਜਿੰਦਰ ਦੋਸਤਾਂ ਕੋਲ ਸ਼ਰਾਬ ਪੀਣ ਵੀ ਨਹੀਂ ਗਿਆ।
ਉਹ ਥੱਕਿਆ ਹੋਇਆ ਸੀ। ਰੋਟੀ ਖਾਣ ਤੋਂ ਬਾਅਦ ਉਹ ਕਦੋਂ ਉਸ ਨੂੰ ਕਦੋਂ ਨੀਂਦ ਆ ਗਈ, ਉਸ ਨੂੰ ਵੀ ਨਾ ਪਤਾ ਲੱਗਾ। ਬਹੁਤ ਦਿਨਾਂ ਬਾਅਦ ਅੱਜ ਘਰ 'ਚ ਖੁਸ਼ੀ ਦਾ ਮਾਹੌਲ ਸੀ। ਉੱਧਰ ਪਰੀ ਜੋ ਵੀ ਸਕੂਲ ਤੋਂ ਪੜ੍ਹ ਕੇ ਆਉਂਦੀ, ਕਿਤਾਬ ਲੈ ਕੇ ਆਪਣੀ ਦਾਦੀ ਨੂੰ ਵੀ ਪੜ੍ਹ ਕੇ ਸਿਖਾਉਂਦੀ। ਸ਼ਾਮੋ ਬੀਬੀ ਵੀ ਆਪਣੇ ਜ਼ਮਾਨੇ 'ਚ ਪੰਜ ਜਮਾਤਾਂ ਪਾਸ ਸੀ। ਹਿੰਦੀ ਪੰਜਾਬੀ ਤਾਂ ਉਹ ਪੜ੍ਹ ਲੈਂਦੀ ਸੀ, ਪਰ ਅੰਗਰੇਜ਼ੀ ਦੀ ਏ ਬੀ ਸੀ ਵੀ ਨਹੀਂ ਪਤਾ ਸੀ। ਪਰੀ ਆਪਣੇ ਮੈਡਮ ਦੀ ਰੀਸ ਲਾ ਲਾ ਦਾਦੀ ਨੂੰ ਪੜ੍ਹਾਉਂਦੀ। ਸ਼ਾਮੋ ਬੀਬੀ ਵੀ ਏ ਬੀ ਸੀ ਪੜ੍ਹਨ ਲੱਗੀ ਰਹਿੰਦੀ ਤੇ ਵਨ ਟੂ ਥਰੀ ਫੋਰ ਕਰਦੀ ਰਹਿੰਦੀ। ਦੋਨੋਂ ਦਾਦੀ ਪੋਤੀ ਦਾ ਵਕਤ ਵਧੀਆ ਗੁਜ਼ਰ ਰਿਹਾ ਸੀ। ਪਰੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਜੋ ਵੀ ਕੰਮ ਮਿਲਦਾ ਬੜੀ ਲਗਨ ਨਾਲ ਕਰਦੀ। ਪਿੰਕੀ ਵੀ ਜਿੰਦਰ ਦੇ ਸ਼ਰਾਬ ਛੱਡਣ ਕਰਕੇ ਖੁਸ਼ ਸੀ ਤੇ ਤਨਖਾਹ ਸੋਹਣੀ ਮਿਲਦੀ ਸੀ। ਉਸਨੇ ਨਵਾਂ ਸਕੂਟਰ ਲੈ ਲਿਆ ਸੀ ਤੇ ਜਸਲੀਨ ਤੇ ਨਿੱਕੀ ਨੂੰ ਵੀ ਪਰੀ ਵਾਲੇ ਸਕੂਲ ਵਿੱਚ ਪਾ ਦਿੱਤਾ ਸੀ। ਕਈ ਵਾਰ ਜਸਲੀਨ ਤੇ ਪਰੀ ਇਕੱਠੀਆਂ ਬੈਠ ਕੇ ਪੜ੍ਹਦੀਆਂ, ਲਾਡੋ ਵੀ ਆ ਜਾਂਦੀ ਤੇ ਸਾਰੀਆਂ ਮਿਲ ਕੇ ਹੱਸਦੀਆਂ ਖੇਡਦੀਆਂ, ਮੈਡਮ ਮੈਡਮ ਖੇਡਦੀਆਂ। ਪਰੀ ਤੇ ਜਸਲੀਨ ਨੂੰ ਟੀਚਰ ਬਣਨ ਦਾ ਸ਼ੌਕ ਸੀ, ਜਦਕਿ ਲਾਡੋ ਤੇ ਨਿੱਕੀ ਡਾਕਟਰ ਬਣਨਾ ਚਾਹੁੰਦੀਆਂ ਸਨ। ਸਕੂਲ ਤੋਂ ਆ ਕੇ ਸਾਰੀਆਂ ਪੜ੍ਹਦੀਆਂ ਤੇ ਮੌਜ ਮਸਤੀ ਵੀ ਕਰਦੀਆਂ। ਸ਼ਾਮੋ ਬੀਬੀ ਦੀ ਦੇਖ-ਰੇਖ ਵਿੱਚ ਆਪਣੀਆਂ ਧੀਆਂ ਨੂੰ ਛੱਡ ਮੀਤੋ ਤੇ ਪਿੰਕੀ ਵੀ ਬੇਫ਼ਿਕਰ ਰਹਿੰਦੀਆਂ। ਇੱਕ ਦਿਨ ਪਰੀ ਦਾ ਵੱਡਾ ਮਾਮਾ ਦਿਲਬਾਗ ਸਿੰਘ ਤੇ ਮਾਮੀ ਹਰਜੀਤ ਕੌਰ ਆਏ ਹੋਏ ਸੀ। ਪਰੀ ਸਕੂ ਸਕੂਲ ਬੱਸ ਵਿੱਚੋਂ ਉਤਰੀ, ਆਪਣੇ ਘਰ ਦੇ ਬਾਹਰ ਖੜ੍ਹੇ ਆਪਣੇ ਮਾਮੇ ਨੂੰ ਬਹੁਤ ਪਿਆਰ ਨਾਲ ਮਿਲੀ। ਪਰੀ ਨੂੰ ਖੁਸ਼ ਦੇਖ ਕੇ ਤੇ ਉਸ ਦੀਆਂ ਗੱਲਾਂ ਸੁਣ ਕੇ ਉਹ ਬਹੁਤ ਖੁਸ਼ ਸੀ। ਪਰੀ ਨੇ ਆਪਣੀਆਂ ਕਿਤਾਬਾਂ ਤੇ ਟੈਸਟ ਵਾਲੀਆਂ ਕਾਪੀਆਂ ਵੀ ਦਿਖਾਈਆਂ। ਉਸ ਦਾ ਮਾਮਾ ਤਾਂ ਬਹੁਤ ਖੁਸ਼ ਸੀ, ਪਰ ਮਾਮੀ ਨੇ ਤਿਉੜੀ ਪਾਈ ਰੱਖੀ। ਪਿੰਕੀ ਨੇ ਸਭ ਦੇ ਲਈ ਰੋਟੀ ਬਣਾ ਕੇ ਖਵਾਈ। ਮਾਮੀ ਤਾਂ ਹੋਰ ਵੀ ਸੜ ਬਲ ਗਈ ਤੇ ਸ਼ਾਮੋ ਨੂੰ ਬੋਲੀ, "ਤੁਸੀਂ ਇਹਨਾਂ ਦੀ ਮਦਦ ਕਰਨ ਨੂੰ ਕਹਿੰਦੇ ਹੋ, ਇਹਨਾਂ ਦੀਆਂ ਤਾਂ ਪੰਜੇ ਉਂਗਲਾਂ ਘਿਓ 'ਚ ਨੇ। ਭਾਂਤ ਸੁਭਾਂਤੀ ਸਬਜ਼ੀਆਂ ਤੇ ਕੰਮ ਕਰਨ ਨੂੰ ਨੌਕਰ ਇੱਕ ਮੈਂ ਹਾਂ ਜੋ ਚੌਵੀ ਘੰਟੇ ਚੁੱਲ੍ਹੇ ਮੂਹਰੇ ਸੜਦੀ ਹਾਂ।" ਸ਼ਾਮੋ ਉਹ ਸ਼ਾਮੋ ਬੀਬੀ ਤੇ ਪਰੀ ਨੂੰ ਦੇਖ ਕੇ ਸੱਚਮੁੱਚ ਹੀ ਸੜ ਬਲ ਗਈ ਸੀ। "ਉਹਨਾਂ ਆਪਣੀ ਖਾਤਰ ਹੀ ਬਣਾਇਆ ਇੰਨਾ ਕੁਛ, ਤੂੰ ਖੁਸ਼ ਹੋ, ਤੇਰੀ ਖਾਤਰ ਖਾਤਰਦਾਰੀ ਕੀਤੀ ਆ। ਆਹ ਨਿਆਣੀ ਨਾਲ ਕਾਹਦਾ ਰੋਸਾ?" ਦਿਲਬਾਗ ਸਿੰਘ ਨੇ ਉਸ ਨੂੰ ਸਮਝਾਉਣ ਲਈ ਕਿਹਾ। ਦਿਲਬਾਗ ਨੇ ਜਾਣ ਵੇਲੇ ਪਰੀ ਨੂੰ ਕੁਝ ਪੈਸੇ ਦਿੰਦਿਆਂ ਕਿਹਾ, "ਆਹ ਪੁੱਤ ਤੇਰੇ ਵਾਸਤੇ ਰੱਖ ਲੈ, ਮੈਂ ਫੇਰ ਆਵਾਂਗਾ, ਜੇ ਕੁਝ ਚਾਹੀਦਾ ਤਾਂ ਮੈਂ ਲੈ ਆਵਾਂਗਾ।" "ਦੱਸ ਮੇਰੀ ਧੀ ਨੇ ਕੀ ਲੈਣਾ?" ਦਿਲਬਾਗ ਸਿੰਘ ਜੱਫੀ ਵਿੱਚ ਲੈ ਕੇ ਆਪਣੀ ਭਾਣਜੀ ਨੂੰ ਲਾਡ ਲਡਾ ਰਿਹਾ ਸੀ। "ਮੇਰੇ ਕੋਲ ਤਾਂ ਬਹੁਤ ਸਾਰੇ ਖਿਲੌਣੇ ਨੇ ਮਾਮਾ ਜੀ, ਨਵੀਆਂ-ਨਵੀਆਂ ਫਰਾਕਾਂ ਵੀ ਨੇ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਨਾਲੇ ਹੁਣ ਮੈਂ ਵੱਡੀ ਹੋ ਗਈ, ਪੜ੍ਹਾਈ ਕਰਨੀ ਆ ਮੈਂ ਤੇ ਫਿਰ ਮੈਡਮ ਲੱਗਣਾ।" ਪਰੀ ਨੇ ਦ੍ਰਿੜਤਾ ਨਾਲ ਗੱਲ ਕੀਤੀ। "ਬਹੁਤ ਸਿਆਣਾ ਹੋ ਗਿਆ ਮੇਰਾ ਪੁੱਤ, ਪੜ੍ਹ ਜਿੰਨਾ ਮਰਜ਼ੀ, ਮੈਂ ਤੇਰੇ ਨਾਲ ਹਾਂ, ਜੇ ਤੂੰ ਚਾਹੇਂ ਤਾਂ ਮੈਂ ਮੇਰੇ ਨਾਲ ਹੀ ਚੱਲ।" ਦਿਲਬਾਗ ਨੂੰ ਪਰੀ 'ਤੇ ਬਹੁਤ ਮਾਣ ਹੋ ਰਿਹਾ ਸੀ। ਆਪਣੀ ਭੈਣ ਤੇ ਭਣੋਈਏ ਦੀ ਆਖ਼ਰੀ ਨਿਸ਼ਾਨੀ ਪਰੀ 'ਤੇ ਬਹੁਤ ਫ਼ਖ਼ਰ ਮਹਿਸੂਸ ਹੋ ਰਿਹਾ ਸੀ। "ਨਹੀਂ ਨਹੀਂ ਮਾਮਾ ਜੀ, ਮੇਰੀ ਮੈਡਮ ਬਹੁਤ ਅੱਛੀ ਹੈ, ਮੈਨੂੰ ਬਹੁਤ ਪਿਆਰ ਕਰਦੀ ਹੈ। ਮੈਂ ਉਹਦੇ ਕੋਲ ਹੀ ਪੜ੍ਹਾਂਗੀ, ਹਨਾ ਦਾਦੀ?" ਮਾਮੇ ਨਾਲ ਗੱਲ ਕਰਦੀ ਪਰੀ ਬੀਬੀ ਨੂੰ ਵੀ ਪੁੱਛਣ ਲੱਗੀ। "ਹਾਂ ਹਾਂ ਪੁੱਤ, ਤੂੰ ਕਿਤੇ ਨਹੀਂ ਜਾਏਂਗੀ, ਇੱਥੇ ਹੀ ਰਹੇਂਗੀ ਜਦ ਤੱਕ ਮੇਰੇ ਨੈਣ ਪ੍ਰਾਣ ਚੱਲਦੇ ਨੇ ਤੇ ਦਿਲਬਾਗ ਸਿਆਂ, ਤੂੰ ਭਾਈ ਇਸਨੂੰ ਲਿਜਾਣ ਦੀ ਗੱਲ ਨਾ ਕਰਿਆ ਕਰ, ਖ਼ਾਸ ਕਰਕੇ ਪਰੀ ਦੇ ਸਾਹਮਣੇ।" ਸ਼ਾਮੋ ਬੀਬੀ ਹੌਲੀ ਆਵਾਜ਼ 'ਚ ਦਿਲਬਾਗ ਨੂੰ ਕਿਹਾ ਤਾਂ ਮਾਮੀ ਹਰਜੀਤ ਨੇ ਬੁੱਲ੍ਹ ਟੇਰ ਲਏ। ਉਹ ਮਾੜੀ ਉਹ ਮਾੜੀ-ਮਾੜੀ ਗੱਲ ਦਾ ਗੁੱਸਾ ਕਰ ਲੈਂਦੀ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ ਤੇ ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਪਲੀਜ਼ ਮੈਨੂੰ ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.